ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਹਾਂ ਪ੍ਰਭਲੀਨ ਕੌਰ। ਅੱਜ ਕੱਲ੍ਹ ਦੇ ਕਲਯੁੱਗੀ ਸਮੇਂ ਦੇ ਵਿੱਚ ਰਿਸ਼ਤੇ ਜਿਹੜੇ ਨੇ ਤਾਰ-ਤਾਰ ਹੁੰਦੇ ਨਜ਼ਰ ਆ ਰਹੇ ਨੇ। ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਮੋਗੇ ਸ਼ਹਿਰ ਤੋਂ, ਜਿੱਥੇ ਕਿ ਜੀਜਾ ਤੇ ਸਾਲੀ ਦਾ ਨਾਜਾਇਜ਼ ਸਬੰਧ ਬਣ ਜਾਂਦਾ ਹੈ ਤੇ ਜੀਜੇ ਦੇ ਵੱਲੋਂ ਜਿਹੜੀ ਸਾਲੀ ਜੋ ਅਣਵਿਆਹੀ ਸੀ ਔਰ ਆਪਣੀ ਭੈਣ ਦੇ ਘਰ ਰਹਿਣ ਆਈ ਹੋਈ ਸੀਗੀ, ਉਸ ਦੇ ਨਾਲ ਨਾਜਾਇਜ਼ ਸਬੰਧ ਬਣਾਏ ਜਾਂਦੇ ਨੇ। ਇੱਥੋਂ ਤੱਕ ਕਿ ਜਿਹੜੀ ਹੈ ਲੜਕੀ ਉਹ ਪ੍ਰੈਗਨੈਂਟ ਵੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਿ ਜੀਜਾ ਉਸ ਨੂੰ ਵਿਆਹ ਵਾਸਤੇ ਕਹਿੰਦਾ ਤੇ ਕਹਿੰਦਾ ਕਿ ਮੈਂ ਤੇਰੀ ਵੱਡੀ ਭੈਣ ਨੂੰ ਜਿਹੜਾ ਤਲਾਕ ਦਵਾਂਗਾ ਤਾਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਜਿਸ ਤੋਂ ਬਾਅਦ ਕਿ ਜਦੋਂ ਲੜਕੀ ਇਨਕਾਰ ਕਰ ਦਿੰਦੀ ਹੈ, ਸ਼ਰਨਜੀਤ ਕੌਰ ਦੱਸਿਆ ਜਾ ਰਿਹਾ ਹੈ ਨਾਮ, ਜੋ ਇਨਕਾਰ ਕਰ ਦਿੰਦੀ ਹੈ ਤੇ ਜੀਜੇ ਦੇ ਵੱਲੋਂ ਇਸ ਦੀ ਜਾਨ ਲੈ ਲਿੱਤੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜੀ ਲੜਕੀ ਹੈ ਉਹ ਆਪਣੇ ਭੈਣ ਦੇ ਘਰ ਰਹਿਣ ਵਾਸਤੇ ਗਈ ਹੋਈ ਸੀ ਤੇ ਆਪਸ ਦੇ ਵਿੱਚ ਜੀਜਾ ਸਾਲੀ ਦਾ ਜਿਹੜਾ ਨਾਜਾਇਜ਼ ਸੰਬੰਧ ਬਣ ਜਾਂਦੇ ਹੈ ਤੇ ਜਦੋਂ ਲੜਕੀ ਪ੍ਰੈਗਨੈਂਟ ਹੋ ਜਾਂਦੀ ਹੈ ਤਾਂ ਹਰਦੀਪ ਸਿੰਘ, ਜੋ ਕਿ ਦੋਸ਼ੀ ਦੱਸਿਆ ਜਾ ਰਿਹਾ ਹੈ, ਜਿਸ ਦੇ ਵੱਲੋਂ ਕਿ ਉਸ ਨੂੰ ਕਿਹਾ ਜਾਂਦਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ, ਉਸ ਨੂੰ ਦਰਬਾਰ ਸਾਹਿਬ ਮੱਥਾ ਟਿਕਾਣ ਲੈ ਕੇ ਜਾਂਦਾ ਹੈ ਤੇ ਵਾਪਸੀ ਜਦੋਂ ਇਹਨਾਂ ਦੇ ਵਿੱਚ ਅਣਬਣ ਹੋ ਜਾਂਦੀ ਹੈ, ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ, ਸਿਰ ਤੇ ਬੰਨੀ ਦਸਤਾਰ ਦੇ ਨਾਲ ਆਪਣੀ ਸਾਲੀ ਦਾ ਗਲਾ ਘੋਟ ਦਿੰਦਾ ਹੈ, ਉਸ ਨੂੰ ਜਾਨੋਂ ਮਾਰ ਦਿੰਦਾ ਹੈ। ਜਿਸ ਤੋਂ ਬਾਅਦ ਕਿ ਜਦੋਂ ਘਰ ਆਉਂਦਾ ਤਾਂ ਇਹ ਦੱਸ ਦਿੰਦਾ ਹੈ ਕਿ ਲੜਕੀ ਨੂੰ ਜਿਹੜਾ ਹਾਰਟ ਅਟੈਕ ਆਉਂਦਾ ਸੀ, ਜਿਸ ਤੋਂ ਬਾਅਦ ਕਿ ਅੰਤਿਮ ਰਸਮਾਂ ਵੀ ਹੋ ਜਾਂਦੀਆਂ ਨੇ, ਸੰਸਕਾਰ ਕਰ ਦਿੱਤਾ ਜਾਂਦਾ ਹੈ। ਜਿਸ ਤੋਂ ਬਾਅਦ ਕੁਝ ਦਿਨਾਂ ਬਾਅਦ ਹੀ ਆਪਣੇ ਸਹੁਰੇ ਪਰਿਵਾਰ ਆ ਕੇ ਆਪਣਾ ਜੁਰਮ ਜਿਹੜਾ ਹੈ ਕਬੂਲ ਕਰ ਲੈਂਦਾ ਤੇ ਇਹ ਦੱਸ ਦਿੰਦਾ ਹੈ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਇਸ ਤਰੀਕੇ ਦੇ ਜਿਹੜਾ ਭਾਣਾ ਵਾਪਰਿਆ ਸੀਗਾ, ਤੁਸੀਂ ਮੇਰਾ ਕੁਝ ਵੀ ਜਿਹੜਾ ਨਹੀਂ ਵਿਗਾੜ ਸਕਦੇ। ਤੇ ਬੰਬੇ ਏਅਰਪੋਰਟ ਤੇ ਜਾ ਕੇ ਇੱਕ ਫੋਟੋ ਆਪਣੇ ਸਹੁਰੇ ਪਰਿਵਾਰ, ਆਪਣੇ ਘਰ ਪਰਿਵਾਰ ਦੇ ਵਿੱਚ ਭੇਜ ਦਿੰਦਾ ਹੈ ਤੇ ਕਹਿ ਦਿੰਦਾ ਹੈ ਕਿ ਮੈਂ ਹੁਣ ਬੰਬੇ ਏਅਰਪੋਰਟ ਤੇ ਖੜ੍ਹਾ ਤੇ ਮੈਂ ਵਿਦੇਸ਼ ਜਾ ਰਿਹਾ, ਤੁਸੀਂ ਮੇਰਾ ਕੁਝ ਵੀ ਨਹੀਂ ਵਿਗਾੜ ਸਕਦੇ। ਇੱਥੋਂ ਤੱਕ ਕਿ ਹਰਦੀਪ ਸਿੰਘ ਨੇ ਆਪਣੇ ਸਹੁਰੇ ਪਰਿਵਾਰ ਜਾ ਕੇ ਜਦੋਂ ਇਹ ਗੱਲ ਸਾਰੀ ਘਟਨਾ ਦੱਸੀ, ਆਪਣਾ ਜੁਰਮ ਜਿਹੜਾ ਕਬੂਲ ਕੀਤਾ ਤੇ ਨਾਲ ਇਹ ਵੀ ਕਿਹਾ ਕਿ ਤੁਸੀਂ ਮੇਰੇ ਘਰ ਦੇ ਵਿੱਚ ਜਾ ਕੇ ਮੇਰੀ ਪਤਨੀ ਨੂੰ ਇਹ ਨਾ ਦੱਸਿਓ, ਮੇਰਾ ਘਰ ਜਿਹੜਾ ਖਰਾਬ ਹੋ ਜਾਵੇਗਾ। ਪਰ ਸਵਾਲ ਇੱਥੇ ਉੱਠਦਾ ਹੈ ਕਿ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਇਸ ਵਿਅਕਤੀ ਦੇ ਮਨ ਦੇ ਵਿੱਚ ਕੋਈ ਡਰ ਭੈ ਨਹੀਂ ਆਇਆ ਕਿ ਮੇਰੇ ਘਰ ਪਰਿਵਾਰ ਤਬਾਹ ਹੋ ਸਕਦਾ ਹੈ, ਘਰ 'ਚ ਬੱਚੇ ਨੇ, ਘਰ 'ਚ ਪਤਨੀ ਹੈ, ਤੇ ਆਪਣੀ ਸਾਲੀ ਦੇ ਨਾਲ ਇਸ ਤਰੀਕੇ ਦੇ ਸਬੰਧ ਬਣਾਉਣ ਤੋਂ ਬਾਅਦ ਉਸ ਨੂੰ ਜਾਨੋਂ ਵੀ ਮਾਰ ਦਿੱਤਾ ਗਿਆ। ਜਿਸ ਤੋਂ ਬਾਅਦ ਕਿ ਸਹੁਰੇ ਪਰਿਵਾਰ ਦੇ ਵੱਲੋਂ ਉਸ ਵੇਲੇ ਤਾਂ ਕੋਈ ਵੀ ਐਕਸ਼ਨ ਨਹੀਂ ਲਿੱਤਾ ਜਾਂਦਾ, ਪਰ ਜਦੋਂ ਇਸ ਦੀ ਤਸਵੀਰ ਏਅਰਪੋਰਟ ਤੇ ਦੇਖੀ ਜਾਂਦੀ ਤਾਂ ਉਹਨਾਂ ਦੇ ਮਨ ਦੇ ਵਿੱਚ ਇੱਕ ਕ੍ਰੋਧ ਆਉਂਦਾ, ਇੱਕ ਗੁੱਸਾ ਆਉਂਦਾ ਆਪਣੀ ਬੱਚੀ ਦੀ ਮੌਤ ਦਾ ਇਨਸਾਫ ਲੈਣ ਵਾਸਤੇ। ਜਿਸ ਤੋਂ ਬਾਅਦ ਕਿ ਉਹਨਾਂ ਨੇ ਬੁਲਾ ਫੁਸਲਾ ਕੇ ਇਸ ਵਿਅਕਤੀ ਨੂੰ ਵਾਪਸ ਬੁਲਾਇਆ ਕਿ ਅਸੀਂ ਇਹੋ ਜਿਹਾ ਕੁਝ ਨਹੀਂ ਕਰਾਂਗੇ, ਸਾਰੀਆਂ ਗੱਲਾਂ ਪੁਰਾਣੀਆਂ ਨੇ, ਅਸੀਂ ਅੰਤਿਮ ਰਸਮਾਂ ਕਰ ਚੁੱਕੇ ਹਾਂ, ਤੂੰ ਘਰ ਵਾਪਸ ਪਰਤ ਜਾ। ਇੱਕ ਟਰੈਪ ਬਣਾ ਕੇ ਇਸ ਮੁਲਜ਼ਮ ਨੂੰ ਵਾਪਸ ਬੁਲਾਇਆ ਜਾਂਦਾ ਹੈ ਤੇ ਨਾਲ ਜਿਹੜਾ ਹੈ ਇਸ ਨੂੰ ਗ੍ਰਿਫਤਾਰ ਕਰਵਾ ਦਿੱਤਾ ਜਾਂਦਾ ਹੈ। ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana Times.